ਜਿਹੜੇ ਕੋਡ ਖਲਾਉਂਦੇ ਨਾ, ਮੈਂ ਇੱਕੋ ਇੱਕ ਹਦਾਇਤ ਕੀਤੀ ਹੈ, ਦਰਬਾਰ ਸਾਹਿਬ ਦੇ ਅੰਦਰ ਜਦੋਂ ਵੀ ਜਾਂਦੇ ਆ ਫੋਨ ਨਹੀਂ ਚਲਾਉਣਾ ਕਿਸੇ ਨੇ।
ਸ਼ਾਮਤ ਆ ਗਈ ਜੇ।
ਫੋਨ ਫੜਨ ਦੀ ਉੱਥੇ ਵੀ ਹਦਾਇਤ ਨਹੀਂ ਦਿੱਤੀ ਕਿਸੇ ਨੂੰ। ਦੂਜੀ ਹਦਾਇਤ ਅਸੀਂ ਇਹ ਕੀਤੀ ਹੈ ਵੀ ਜਦੋਂ ਸਮਾਗਮ ਅੱਜ ਮਹਾਰਾਜ ਦਾ ਪ੍ਰਕਾਸ਼ ਨਹੀਂ, ਚਲਾਈ ਜਾਓ ਫੋਨ, ਸਾਡੀ ਰਿਕਾਰਡਿੰਗ ਕਰੀ ਜਾਓ, ਸਾਨੂੰ ਕੋਈ ਦੁੱਖ ਨਹੀਂ। ਕੋਈ ਲੁਕ ਲੁਕਾ ਕੇ ਤੇ ਗੱਲ ਕਰ ਨਹੀਂ ਰਹੇ। ਇੱਥੇ ਫੋਨ ਤੁਸੀਂ ਚਲਾ ਰਹੇ ਜੋ, ਰਿਕਾਰਡਿੰਗਾਂ ਕਰ ਰਹੇ ਜੋ, ਆਹ ਫਲੈਸ਼ ਰਾਤ ਨੂੰ ਔਨ ਹੋਵੇ ਉਹਦੀ ਪਰੇਸ਼ਾਨੀ ਉਹਦੀ ਦੱਸ ਦਈਦਾ। ਕਿਸੇ ਬੰਦੇ ਕੋਲ ਕੋਈ ਅਧਿਕਾਰ ਨਹੀਂ ਕਿ ਉਹ ਕਿਸੇ ਬੰਦੇ ਦਾ ਫੋਨ ਫੜ ਕੇ ਕਵੇ ਤੇ ਮੈਨੂੰ ਕੋਡ ਦੱਸ। ਉਹਨੇ ਕਰਨਾ ਕੀ ਹੈ, ਵੇਚ ਕੇ ਮੈਨੂੰ ਲੱਗਦਾ ਕੋਈ ਚਿੱਟਾ ਚਿੱਟਾ ਪੀ ਲੈਣਗੇ। ਬਾਣਾ ਪਾ ਕੇ ਜਿਹੜਾ ਕੋਈ ਐਸਾ ਕੰਮ ਕਰਦਾ ਉਹਦੀ ਸਜ਼ਾ 100 ਗੁਣਾ ਵੱਧ ਹੈ। ਦੋਸ਼ੀ ਹੋਰ ਵੀ ਸੀ, ਸਤਿਗੁਰ ਨੇ ਮਸੰਦਾਂ ਨੂੰ ਕਿਉਂ ਸਾੜਿਆ ਕੜਾਹੇ ਦੇ ਵਿੱਚ? ਹੋਰ ਵੀ ਬੰਦੇ ਬੜੇ ਦੋਸ਼ੀ ਸੀ। ਮਸੰਦਾਂ ਦੇ ਕੋਲ ਇੱਕ ਜ਼ਿੰਮੇਵਾਰੀ ਸੀ ਧਰਮ ਦੇ ਪ੍ਰਚਾਰ ਦੀ, ਪ੍ਰਸਾਰ ਦੀ, ਗੁਰੂ ਘਰ ਦੀ ਸੇਵਾ ਦੀ, ਗੋਲਕਾਂ ਦੀ ਜ਼ਿੰਮੇਵਾਰੀ ਸੀ। ਔਰ ਜਿਹੜਾ ਜ਼ਿੰਮੇਵਾਰ ਹੋਵੇ ਉਹ ਆਪ ਚੋਰੀਆਂ ਕਰਨ ਲੱਗ ਪਵੇ, ਉਹਦੀ ਸਜ਼ਾ ਕਿੱਡੀ ਭਿਅੰਕਰ ਹੋਊਗੀ। ਸਤਿਗੁਰ ਨੇ ਤੇਲ ਦੇ ਕੜਾਹੇ ਤੱਤੇ ਕੀਤੇ, ਜਿਉਂਦੇ ਸੁੱਟ ਦਿੱਤੇ ਵਿੱਚ। ਕਈਆਂ ਨੂੰ ਬੜਾ ਲੱਗੂ ਵੀ ਇੰਨਾ ਪਾਪ, ਇੰਨਾ ਜ਼ੁਲਮ, ਪਰ ਸਤਿਗੁਰ ਨੇ ਆਖਿਆ ਇਹ ਜਿਹੜੇ ਕਾਰਜ ਲਈ ਇਹਨੂੰ ਲਾਇਆ ਸੀ, ਇਹ ਤੇ ਆਪ ਜਿਹੜੀ ਵਾੜ ਖੇਤ ਨੂੰ ਖਾਣ ਲੱਗ ਪਈ ਹੈ, ਇਹਦਾ ਕੀ ਹੱਲ ਕਰੀਏ? ਹੁਣ ਜਿਹੜੇ ਇਹ ਬਾਣਾ ਪਾ ਕੇ ਗੁੰਡਾਗਰਦੀ ਕਰਦੇ ਨੇ, ਕਿਸੇ ਗਰੀਬ ਨੂੰ ਕੁੱਟਦੇ ਨੇ, ਕਿਸੇ ਦੀ ਦੁਕਾਨ ਤੋਂ ਸਮਾਨ ਲੈ ਕੇ ਉਹਨੂੰ ਪੈਸਾ ਨਹੀਂ ਦਿੰਦੇ ਤੇ ਰੋਹਬ ਇਹ ਮਾਰਦੇ ਨੇ ਵੀ ਭਾਈ ਅਸੀਂ ਭੀੜ ਦੇ ਨਾਲ ਆ, ਸਾਡੇ ਨਾਲ ਕੋਈ ਐਸਾ ਬੰਦਾ ਨਹੀਂ ਤੁਰਿਆ ਫਿਰਦਾ। ਅਸੀਂ ਇਹ ਕਹਿੰਦੇ ਹਾਂ ਮੌਕੇ ਤੇ ਸਾਨੂੰ ਬੰਦਾ ਫੜਾਓ, ਤੁਹਾਡੇ ਸਾਹਮਣੇ ਸਰਵਿਸ ਕਰਕੇ ਦੱਸਾਂਗੇ, ਜੇ ਨਾ ਵਗੂਗਾ ਮੈਂ ਕਿੱਥੋਂ ਆਇਆ ਤਾਂ ਕਿ। ਅਸੀਂ ਇਹ ਬਕਾਇਦਾ ਹਦਾਇਤ ਦਿੱਤੀ ਹੈ, ਪਿੱਛੇ ਵੀ ਦੇ ਕੇ ਆਏ ਸੀ ਹਦਾਇਤ, ਅਲਾਚੌਰ ਪੜਾਅ ਹੋਇਆ ਸੀ, ਉੱਥੇ ਵੀ ਖਬਰ ਮਿਲੀ ਸੀ ਕਿਸੇ ਨੇ ਸਮਾਨ ਖਰੀਦਿਆ ਦੁਕਾਨ ਤੋਂ, ਉੱਥੇ ਕਿਹਾ ਵੀਰ ਦੇ ਨਾਲ ਆ। ਦੁਕਾਨਦਾਰਾਂ ਨੂੰ ਬੇਨਤੀ ਹੈ, ਤੁਹਾਡੇ ਕੋਲ ਸੀਸੀਟੀਵੀ ਸਾਰਾ ਕੁਝ ਹੁੰਦਾ ਹੈ, ਤੁਸੀਂ ਮੌਕੇ ਦੇ ਉੱਤੇ ਸਾਨੂੰ ਇਤਲਾਹ ਕਰਨੀ ਹੈ, ਪੈਸੇ ਤਾਂ ਤੁਹਾਨੂੰ ਮਿਲ ਜਾਣਗੇ, ਪਰ ਅਸੀਂ ਉਹ ਬੰਦੇ ਫੜਨੇ ਚਾਹੁੰਦੇ ਹਾਂ ਜਿਹੜੇ ਇਹ ਸਾਰਾ ਕੁਝ ਕਰਕੇ ਬਾਣੇ ਦੀ ਬਦਨਾਮੀ ਕਰ ਰਹੇ। ਖਾਲਸਾ ਜੀ, ਬਾਣਾ ਪਾਇਆ ਹੋਵੇ ਤੇ ਸੰਗਤਾਂ ਆਪ ਹੱਥ ਖੋਲ ਕੇ ਕਹਿੰਦੀਆਂ ਵੀ ਆਓ ਸਿੰਘ ਸਾਹਿਬ ਬੈਠੋ ਪਧਾਰੋ। ਜੇ ਕਰਤੂਤਾਂ ਹੋਣ ਚੰਗੀਆਂ ਤੇ ਜੇ ਚੰਦ ਐਸੋ ਜੇ ਘਟੀਆ ਬੰਦੇ ਰਲ ਜਾਣ ਤੇ ਫਿਰ ਜਿਹੜੇ ਚੰਗੇ ਨੇ ਬਾਣੇ ਵਾਲੇ ਉਹਨਾਂ ਨੂੰ ਵੀ ਲੋਕ ਸ਼ੱਕ ਦੀ ਨਿਗਾਹ ਨਾਲ ਵੇਂਹਦੇ ਨੇ। ਸੋ ਬਾਣਾ ਨਾ ਪਲੀਤ ਕਰੋ, ਜੇ ਚੋਰੀ ਚਕਾਰੀ ਕਰਨੀ ਹੈ ਮੂੰਹ ਸਿਰ ਮਨਾ ਕੇ ਕਰੋ, ਚੋਰਾਂ ਵਰਗੀ ਸ਼ਕਲ ਅਖਤਿਆਰ ਕਰੋ ਤੇ ਚੋਰੀਆਂ ਕਰੋ। ਸਤਿਗੁਰ ਦਾ ਬਾਣਾ ਪਹਿਨ ਕੇ ਸ਼ਸਤਰ ਹੱਥਾਂ 'ਚ ਫੜ ਕੇ ਗਰੀਬਾਂ ਦੀ ਲੁੱਟ ਕਰਨੀ, ਉਹਨਾਂ ਨੂੰ ਤੰਗ ਪਰੇਸ਼ਾਨ ਕਰਨਾ, ਫੋਨ ਖੋਹ ਲੈਣੇ ਕਿਸੇ ਦੇ, ਇਹ ਅਸੀਂ ਐਸਾ ਇਲਾਜ ਕਰਾਂਗੇ ਤੁਸੀਂ ਸਾਰੀ ਜ਼ਿੰਦਗੀ ਫੋਨਾਂ ਦੇ ਲਾਗੇ ਨਾ ਜਾਓ। ਸੋ ਜੇ ਕਿਸੇ ਨਾਲ ਵੀ ਕੋਈ ਐਸੀ ਗੁੰਡਾਗਰਦੀ ਕਰਦਾ ਹੈ ਉਹਨੂੰ ਇਹ ਪੁੱਛੋ ਕਿ ਚੱਲ ਹੁਣੇ ਸਾਨੂੰ ਭਾਈ ਸਾਹਿਬ ਕੋਲ ਲੈ ਕੇ ਚੱਲ, ਅਸੀਂ ਫੋਨ ਛੱਡ ਕੇ ਸਾਰਾ ਕੁਝ ਦੇ ਦਿਆਂਗੇ, ਤੂੰ ਲੈ ਕੇ ਚੱਲ ਸਾਨੂੰ ਨਾਲ, ਕਿਸੇ ਦੀ ਗੁੰਡਾਗਰਦੀ ਨਹੀਂ ਚੱਲਣੀ। ਸੋ ਇਹ ਸਾਡੀ ਬੇਨਤੀ ਹੈ, ਜੇ ਕੋਈ ਇਹੋ ਜਿਹੀ ਸ਼ਿਕਾਇਤ ਮਿਲਦੀ ਹੈ ਉਹ ਤੇ ਫੌਰੀ ਕਾਰਵਾਈ ਕਰੋ।